ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਸੂਟ ਲੈ ਕੇ ਆਏ ਹਾਂ। ਕਾਫੀ ਜ਼ਿਆਦਾ ਮਤਲਬ ਡਿਮਾਂਡ ਸੀਗੀ ਕਿ ਸਾਨੂੰ ਘੱਟ ਪ੍ਰਾਈਸ ਵਾਲੇ ਵੂਲਨ ਦੇ ਸੂਟ ਦਿਓ ਜਿਨ੍ਹਾਂ ਤੇ ਬੁਰ ਨਾ ਆਵੇ। ਇਦਾਂ ਦਾ ਸਟੱਫ ਹੈ ਜੀ, ਤੁਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਪਾਓ, ਜਿੱਦਾਂ ਮਰਜ਼ੀ ਮਸ਼ੀਨ 'ਚ ਪਾਓ ਚਾਹੇ। ਇਹਨਾਂ ਨੂੰ ਮੈਂ ਕਾਫੀ ਵਾਰੀ ਕਹਿੰਦੀ ਹੁੰਦੀ ਆ ਕਿ ਜਦੋਂ ਵੀ ਆਪਾਂ ਮਤਲਬ ਪਿਓਰ ਦੇ ਰਾਖੀ ਬ੍ਰਾਂਡ ਦੇ ਹੋ ਗਏ ਜਾਂ ਹੋਰ ਪਿਓਰ ਪਸ਼ਮੀਨੇ ਵਾਲੇ ਸੂਟ ਹੋ ਗਏ, ਆਪਾਂ ਜਿੰਨਾ ਮਰਜ਼ੀ ਉਹਨਾਂ ਤੇ ਕਹਿ ਦਈਏ ਬੁਰ ਨਹੀਂ ਆਂਦਾ, ਪਰ ਜੇ ਆਪਾਂ ਉਹਨਾਂ ਨੂੰ ਪਾ ਕੇ ਪੈ ਜਾਈਏ ਤਾਂ ਬੁਰ ਆ ਜਾਂਦਾ, ਕਿਉਂਕਿ ਆਪਣੇ ਕੰਬਲਾਂ ਤੇ ਰਜਾਈਆਂ ਦਾ ਦੋਨਾਂ ਦਾ ਬੁਰ ਮਿਕਸ ਹੋ ਜਾਂਦਾ ਹੈ। ਜਿਹੜੇ ਇਹ ਵਾਲੇ ਸੂਟ ਆ ਜੀ, ਇਹਨਾਂ ਨੂੰ ਤੁਸੀਂ ਕੰਬਲਾਂ 'ਚ ਪਾਓ, ਰਜਾਈਆਂ 'ਚ ਪਾਓ, ਜਿੱਦਾਂ ਮਰਜ਼ੀ, ਇਹਨਾਂ ਸੂਟਾਂ ਦੇ ਬੁਰ ਨਹੀਂ ਆਏਗਾ, ਇਸ ਚੀਜ਼ ਦੀ ਗਰੰਟੀ ਆ। ਤੇ ਨੰਬਰ ਹੋਗਾ ਜੀ ਅੱਜ ਦਾ ਬੁਕਿੰਗ ਲੈਣ ਵਾਸਤੇ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦੀ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਕਾਫੀ ਸਾਰੀ ਵੈਰਾਈਟੀ ਹੈਗੀ ਆ, ਕਲਰ ਬਹੁਤ ਸੋਹਣੇ ਹੈਗੇ ਆ ਸਾਰਿਆਂ ਦੇ ਵਿੱਚ ਤੇ ਪ੍ਰਿੰਟ ਤਾਂ ਸਭ ਦੇ ਬਹੁਤ ਸੋਹਣੇ ਹੈਗੇ ਹੀ, ਉਹ ਤੁਸੀਂ ਦੇਖ ਹੀ ਲੈਣੇ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਸਿੰਗਲ ਸੂਟ ਨਹੀਂ ਦਵਾਂਗੇ ਕਿਉਂਕਿ ਬਹੁਤ ਘੱਟ ਰੇਟ ਦੇ ਵਿੱਚ ਸੂਟ ਲੈ ਕੇ ਆਏ ਆ ਇਹ ਵਾਲੇ। ਇਹ ਤੁਹਾਨੂੰ ਦੋ ਸੂਟ ਪਰਚੇਜ਼ ਕਰਨੇ ਪੈਣਗੇ, ਦੋ ਤੋਂ ਜ਼ਿਆਦਾ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ। ਦੋ ਸੂਟਾਂ ਦਾ ਰੇਟ ਹੋਏਗਾ ਜੀ 1500। 1500 ਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ, ਕਿਉਂਕਿ ਜੇ ਅਸੀਂ ਇੱਕ ਇੱਕ ਸੂਟ ਦੀ ਬੁਕਿੰਗ ਲੈਂਦੇ ਆ ਤਾਂ ਫਿਰ ਸਾਨੂੰ ਪੈਕਿੰਗ ਕਰਨ ਨੂੰ, ਲਾਈਟ ਚਲੇ ਗਈ ਆ, ਚਲੋ ਐਡਜਸਟਮੈਂਟ ਕਰਦੇ ਹਾਂ ਆਪਾਂ ਸਾਰੇ। ਮਤਲਬ ਇੱਕ ਸੂਟ ਦੀ ਅਸੀਂ ਅੱਜ ਬੁਕਿੰਗ ਨਹੀਂ ਲਵਾਂਗੇ, ਤੁਹਾਨੂੰ ਦੋ ਸੂਟ ਲੈਣੇ ਪੈਣੇ ਆ। ਉਹ ਚਾਹੇ ਤੁਸੀਂ ਮਿਕਸ ਲੈ ਸਕਦੇ ਹੋ, ਕਿਸੇ ਆਪਣੇ ਪੜੋਸੀ ਨੂੰ ਪੁੱਛ ਸਕਦੇ ਹੋ, ਆਪਣੀ ਭੈਣ ਭਰਾ ਨੂੰ ਪੁੱਛ ਕੇ ਕਿਸੇ ਨੂੰ ਵੀ, ਜਾਣੀ ਦੋ ਸੂਟ ਤੁਸੀਂ ਲੈ ਸਕਦੇ ਹੋ ਵੀ ਇੱਕ ਮੈਂ ਲੈ ਲੈਣੀ ਅਗਰ ਤੁਸੀਂ ਦੋ ਸੂਟ ਨਹੀਂ ਲੈਣੇ। ਵੈਸੇ ਤਾਂ ਇਦਾਂ ਦੇ ਸੂਟ ਨੇ ਜੀ, ਪ੍ਰਿੰਟ ਇਦਾਂ ਦੇ ਨੇ, ਤੁਹਾਨੂੰ ਤਾਂ ਚਾਰ ਸੂਟ ਵੀ ਸਰਦੀ ਦੇ ਵਿੱਚ ਘੱਟ ਹੋਣਗੇ। ਤੁਸੀਂ ਚਾਰ ਸੂਟ ਆਪ ਨੂੰ ਵੀ ਲੈ ਸਕਦੇ ਹੋ। ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣੇ ਸੂਟ ਆ ਸਾਰੇ ਤੇ ਉੱਪਰੋਂ ਬੁਰ ਵੀ ਨਹੀਂ ਆਏਗਾ ਇਹਨਾਂ ਦੇ ਉੱਪਰ, ਠੀਕ ਹੈ ਜੀ। ਤੇ ਦਿਖਾਉਂਦੇ ਹਾਂ ਸੋਹਣੇ ਸੋਹਣੇ ਜਿਹੇ ਪ੍ਰਿੰਟ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ ਆ। ਤੇ ਇਹ ਹੈਗਾ ਜੀ ਸਾਡਾ ਅੱਜ ਦਾ ਫਰਸਟ, AK brand ਦੇ ਸੂਟ ਰਹਿਣਗੇ। AK brand ਦੇ ਵਿੱਚ ਵੀ ਤੁਹਾਨੂੰ ਕਾਫੀ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ। ਜ਼ਰੂਰੀ ਨਹੀਂ ਹੈਗਾ ਕਿ ਅਗਰ AK tax ਤੁਹਾਨੂੰ ਦੇ ਰਹੇ ਹਾਂ ਤਾਂ ਉਹਦੇ ਵਿੱਚ ਤੁਹਾਨੂੰ ਮਤਲਬ ਕਿ ਇਹੀ ਪ੍ਰਿੰਟਾਂ ਦੇ ਵਿੱਚ ਮਤਲਬ ਘੱਟ ਰੇਟ ਮਿਲਣਗੇ ਜਾਂ 300, 400 ਕਿਤੇ ਵੀ ਸੂਟ ਮਿਲਣਗੇ, ਪਰ AK tax ਇੱਕ ਬ੍ਰਾਂਡ ਆ। ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਫੈਬਰਿਕ ਬਹੁਤ ਤਰ੍ਹਾਂ ਦਾ ਮਿਲ ਜਾਏਗਾ। ਮੈਂ ਕਦੇ ਵੀ ਉਹ ਫੈਬਰਿਕ ਨਹੀਂ ਲੈ ਕੇ ਆਉਂਦੀ ਜਿਸ ਤੇ ਬੁਰ ਆਵੇ ਜਾਂ ਤੁਹਾਡਾ ਇੱਕ ਦੋ ਧੋਆਂ ਦੇ ਵਿੱਚ ਸੂਟ ਖਰਾਬ ਹੋ ਜਾਵੇ। ਇਹ ਹੈਗੇ ਜੀ ਅਲਪਾਈਨ ਦੇ ਸੂਟ। ਅਲਪਾਈਨ ਵੀ ਬਹੁਤ ਤਰ੍ਹਾਂ ਦੀ ਆਉਂਦੀ ਹੈ, ਬਿਲਕੁਲ ਸੌਫਟ ਤੇ ਪਿਓਰ ਅਲਪਾਈਨ ਹੈ ਇਹ, ਠੀਕ ਹੈ ਜੀ। ਸ਼ਾਲ ਤੁਹਾਡੇ ਕੋਲ ਘਰ ਹੋਣਗੇ ਜਾਂ ਫਿਰ ਦੁਪੱਟੇ ਹੋਣਗੇ, ਉਹ ਤੁਸੀਂ ਹੁਣ ਆਪਣੀ ਚੁਆਇਸ ਦੇ ਅਕੋਰਡਿੰਗ ਦੇਖ ਲਿਓ। ਇਹ ਵਿਦਆਊਟ ਦੁਪੱਟਾ, ਵਿਦਆਊਟ ਸ਼ਾਲ ਸੂਟ ਨੇ। ਆਲ ਓਵਰ 5 ਮੀਟਰ ਸੂਟ ਤੁਹਾਨੂੰ ਮਿਲੇਗਾ ਤੇ ਦੋ ਸੂਟ ਮਿਲਣਗੇ ਜੀ ਅੱਜ ਦੀ ਵੀਡੀਓ 'ਚੋਂ।
ਠੀਕ ਹੈ ਜੀ, ਇਹਦੇ ਵਿੱਚ ਹੁਣ ਤੁਸੀਂ ਇਹ ਦੇਖ ਸਕਦੇ ਹੋ ਕਲਰ ਪ੍ਰਿੰਟ, ਕਲਰ ਸੇਮ ਆ ਰਿਹਾ। ਓਕੇ, ਲਾਈਟ ਚਲੇ ਗਈ ਤੇ ਤਾਂ ਕਰਕੇ ਹੁਣ ਅਸੀਂ ਵੀਡੀਓ ਲੱਗੇ ਹੀ ਆ ਬਣਾਉਣ, ਰੋਕਾਂਗੇ ਤਾਂ ਨਹੀਂ, ਟਾਈਮ ਕੱਢਣਾ ਪੈਂਦਾ। ਇਹ ਸੂਟ ਹੈਗਾ ਜੀ ਥੋੜ੍ਹਾ ਜਿਹਾ ਪਿੰਕ ਸਟੋਨ ਤੇ, ਮਰਜੈਂਟਾ ਵਾਲੀ ਟੋਨ ਤੇ, ਠੀਕ ਹੈ। ਤੇ ਇੱਕ ਹੈਗੇ ਇਹਦੇ ਵਿੱਚ ਇਹ ਨੇਵੀ ਬਲੂ ਕਲਰ। ਸੇਮ ਹੀ ਪ੍ਰਿੰਟ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਮਿਲਣਗੇ ਤੇ ਇੱਕ ਇੱਕ ਸੂਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਦੋ ਦੋ ਸੂਟ। ਇੱਕ ਇੱਕ ਜਿੱਦਾਂ ਬਲੈਕ ਆ ਤਾਂ ਬਲੈਕ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇੱਕ ਥਾਨ ਦੇ ਵਿੱਚ ਦੋ ਸੂਟ ਨੇ, ਕਿਸੇ ਕਿਸੇ ਤਿੰਨ ਸੂਟ ਹੈਗੇ ਆ। ਨੈਕਸਟ ਪ੍ਰਿੰਟ ਦਿਖਾਉਂਦੇ ਆ ਜੀ। ਪ੍ਰਿੰਟ ਬਹੁਤ ਸੋਹਣੇ ਆ ਸਾਰੇ, ਅਲਪਾਈਨ ਦਾ ਸਟੱਫ ਆ, ਵਿਦਆਊਟ ਬੂਰਾ ਆਣੇ ਵਾਲਾ। 1500 ਦੇ ਵਿੱਚ ਤੁਹਾਨੂੰ ਅੱਜ ਵੀਡੀਓ 'ਚ ਦੋ ਸੂਟ ਮਿਲਣਗੇ ਜੀ। ਦੋ ਸੂਟ ਤੁਸੀਂ ਲੈ ਸਕਦੇ ਹੋ, ਜਿਹੜੇ ਮਰਜ਼ੀ ਲੈ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਸੀਂ ਇੱਕੋ ਹੀ ਥਾਨ ਦੇ ਦੋ ਸੂਟ ਲੈਣੇ ਆ, ਤੁਸੀਂ ਕਿਸੇ ਵੀ ਕਲਰ ਪ੍ਰਿੰਟ ਦੇ ਦੋ ਸੂਟ ਲੈ ਸਕਦੇ ਹੋ, ਕਿਉਂਕਿ ਪੈਕਿੰਗ ਕਰਨ 'ਚ ਇੱਕ ਤਾਂ ਬਹੁਤ ਟਾਈਮ ਲੱਗ ਜਾਂਦਾ ਜੀ, ਠੀਕ ਹੈ। ਤੇ ਫਿਰ ਸਿੰਗਲ ਸਿੰਗਲ ਸੂਟ ਦੇਣੇ ਥੋੜ੍ਹੇ ਜਿਹੇ ਕਦੇ ਕਦੇ ਮੁਸ਼ਕਿਲ ਹੋ ਜਾਂਦੇ ਆ। ਤੁਸੀਂ ਲੈ ਸਕਦੇ ਹੋ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਤੁਸੀਂ ਆਪਣੇ ਆਸ ਪੜੋਸ 'ਚ ਜਾਂ ਕਿਸੇ ਵੀ ਭੈਣ ਭਰਾ ਨੂੰ ਪੁੱਛ ਲਓ ਵੀ ਅਸੀਂ ਸੂਟ ਲੈਣ ਲੱਗੇ ਆ, ਤਾਂ ਆਪਾਂ ਦੋਨੋਂ ਹੀ ਇਕੱਠੇ ਹੋ ਕੇ ਲੈ ਲੈਂਦੇ ਹਾਂ, ਹਨਾ। ਤਾਂ ਇੱਦਾਂ ਵੀ ਤੁਸੀਂ ਕੁਛ ਕਰ ਸਕਦੇ ਹੋ। ਇਹ ਹੈਗਾ ਜੀ ਨੈਕਸਟ ਪ੍ਰਿੰਟ, ਕਲਰ ਬਹੁਤ ਠੀਕ ਹੈ ਜੀ। ਕਲਰ ਪੂਰੇ ਐਨ ਓਰੀਜਨਲ ਆ ਰਹੇ ਆ, ਵਿਦਆਊਟ ਲਾਈਟਾਂ ਤੋਂ ਸਗੋਂ ਸੋਹਣੇ ਕਲਰ ਆ ਰਹੇ ਹੈ ਬਿਲਕੁਲ, ਜਿਹੜੇ ਵੀ ਕਲਰ ਹੈਗੇ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਪ੍ਰਿੰਟ ਇਹਨਾਂ ਦੇ ਬਹੁਤ ਪਿਆਰੇ ਪਿਆਰੇ ਆ। ਦੋ ਸੂਟ ਮਿਲਣਗੇ ਅੱਜ ਦੀ ਵੀਡੀਓ ਚੋਂ। ਤੁਹਾਡੇ ਕੋਲ ਬਲੈਕ ਸ਼ਾਲ ਹੈ, ਬਲੈਕ ਦੁਪੱਟਾ ਹੈਗਾ, ਕੋਈ ਵੀ ਲੈ ਲਓ, ਮੈਰੂਨ ਲੈ ਲਓ, ਮਲਟੀ ਜਿਹੇ ਸ਼ੇਡ ਦੇ ਸੂਟ ਨੇ ਬਹੁਤ ਪਿਆਰੇ ਪਿਆਰੇ। ਨੈਕਸਟ ਪ੍ਰਿੰਟ ਦਿਖਾ ਰਹੀ ਹਾਂ ਜੀ ਤੁਹਾਨੂੰ। ਕਿਸੇ ਵਿੱਚ ਪੰਜ ਕਲਰ ਨੇ, ਕਿਸੇ ਵਿੱਚ ਚਾਰ ਕਲਰ ਨੇ ਤੇ 5 ਮੀਟਰ ਦਾ ਸੂਟ ਮਿਲੂਗਾ ਤੇ ਦੋ ਸੂਟ ਮਿਲਣਗੇ ਜੀ ਤੁਹਾਨੂੰ। ਸਿੰਗਲ ਸੂਟ ਨਹੀਂ ਅੱਜ ਦੀ ਵੀਡੀਓ 'ਚ ਹੈਗਾ ਤੇ ਤੁਸੀਂ ਕੋਈ ਵੀ ਦੋ ਸੂਟ ਲੈ ਸਕਦੇ ਹੋ, 1500 ਦੇ ਦੋ ਸੂਟ ਆ। ਪਿੰਕ ਕਲਰ ਦਾ ਪ੍ਰਿੰਟ ਆ, ਯੈਲੋ ਕਲਰ ਦਾ ਪ੍ਰਿੰਟ ਆ, ਬੇਸ ਇਹਨਾਂ ਦਾ ਬਲੈਕ ਰਹੂਗਾ ਜੀ। ਇੱਕ ਹੈਗਾ ਜੀ ਇਹਦੇ ਵਿੱਚ ਫਰੋਜ਼ੀ। ਠੀਕ ਹੈ ਜੀ, ਦੇਖੋ ਕਿੰਨੇ ਸੋਹਣੇ ਕਲਰ ਪ੍ਰਿੰਟ ਆ। ਠੀਕ ਹੈ, ਨੈਕਸਟ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ ਇਹ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਅੱਜ ਦੀ ਵੀਡੀਓ 'ਚ ਹਰ ਇੱਕ ਲਈ ਸੂਟ ਹੈ ਜੀ, ਬੇਟੀਆਂ ਲਈ, ਮੰਮੀਆਂ ਲਈ, ਭੈਣਾਂ ਲਈ, ਦਾਦੀਆਂ ਲਈ, ਹਰੇਕ ਲਈ ਸੂਟ ਹੈ, ਹਰੇਕ ਏਜ ਵਾਸਤੇ। ਕੋਈ ਤੁਸੀਂ ਫਰੋਕ ਸੂਟ ਬਣਵਾ ਲਓ, ਪੈਂਟ ਸੂਟ, ਪਜਾਮੀ, ਸਲਵਾਰ, ਕੁਛ ਮਰਜ਼ੀ ਬਣਵਾ ਸਕਦੇ ਹੋ। ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਆ। ਦੇਖੋ ਕਿੰਨਾ ਸੋਹਣਾ, ਜਿੱਦਾਂ ਨਾ ਬੁਣਤੀ ਹੁੰਦੀ ਆ, ਇਦਾਂ ਦੀ ਪ੍ਰਿੰਟਿੰਗ ਆ ਸੂਟ ਦੇ।
ਕਲਰ ਗ੍ਰੇ, ਬਹੁਤ ਸੋਹਣੇ ਸੋਹਣੇ ਕਲਰ ਆ, ਤਿੰਨ ਚਾਰ ਕਲਰ ਨੇ। ਇਹ ਕਾਫੀ ਜ਼ਿਆਦਾ ਫੇਮਸ ਰਹਿੰਦਾ ਡਿਜ਼ਾਈਨ, ਬਹੁਤ ਜ਼ਿਆਦਾ। ਇਹਨਾਂ ਦਾ ਬੇਸ ਰਹੂਗਾ ਜੀ ਬਲੈਕ ਤੇ ਇਹ ਹੈਗਾ ਛੋਟੀ ਬੂਟੀ ਵਾਲੇ ਸੂਟ, ਬਰੀਕ ਪ੍ਰਿੰਟ ਵਾਲੇ ਸੂਟ ਆ। ਇੱਕ ਕਲਰ ਮਿਲ ਜਾਏਗਾ ਇਹਦੇ ਵਿੱਚ ਤੁਹਾਨੂੰ ਔਰੇਂਜ, ਠੀਕ ਹੈ। ਬੇਸ ਇਹਨਾਂ ਦਾ ਬਲੈਕ ਰਹੂਗਾ। ਇੱਕ ਕਲਰ ਮਿਲ ਜਾਏਗਾ ਜੀ ਇਹਦੇ ਵਿੱਚ ਤੁਹਾਨੂੰ ਪਿੰਕ, ਸਿਰਫ ਫੁੱਲਾਂ ਦਾ ਕਲਰ ਚੇਂਜ ਹੋ ਜਾਏਗਾ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਫਰੋਜ਼ੀ, ਇਹ ਹੈਗਾ ਫਰੋਜ਼ੀ ਕਲਰ। ਠੀਕ ਹੈ ਜੀ, 1500 ਦੇ ਦੋ ਸੂਟ ਅੱਜ ਦੀ ਵੀਡੀਓ ਦੇ, ਤੁਸੀਂ ਕੋਈ ਮਰਜ਼ੀ ਸੂਟ ਲੈ ਸਕਦੇ ਹੋ। ਨੈਕਸਟ ਦੇ ਰਹੇ ਹਾਂ ਜੀ ਦਾਦੀਆਂ ਨਾਨੀਆਂ ਵਾਸਤੇ, ਬਹੁਤ ਸੋਹਣਾ ਪ੍ਰਿੰਟ ਆ ਤੇ ਸਟੱਫ ਵੀ ਬਹੁਤ ਸੋਹਣਾ ਹੈ। ਸਕਿਨ ਵਾਸਤੇ ਵੀ ਸਟੱਫ ਬਹੁਤ ਸੋਹਣਾ, ਨਾ ਬਹੁਤ ਜ਼ਿਆਦਾ ਹੀ ਗਰਮੀ ਆ ਤੇ ਬਹੁਤ ਸੋਹਣਾ ਸਟੱਫ ਆ। ਅਲਪਾਈਨ ਦੇ ਸੂਟ ਨੇ ਜੀ ਸਾਰੇ, ਪਸ਼ਮੀਨੇ ਦੇ ਸੂਟ ਨੇ। ਗ੍ਰੇ ਕਲਰ ਆ ਗਏ ਇਹਦੇ ਵਿੱਚ, ਹਲਕਾ ਹਲਕਾ ਜਿਹਾ ਚੇਂਜ ਹੋਈ ਜਾਏਗਾ। ਇਹ ਕਰੀਮੀ ਜਿਹਾ ਸ਼ੇਡ ਆ ਜਾਂਦਾ ਥੋੜਾ ਜਿਹਾ, ਸਕਿਨੀ ਕਰੀਮੀ ਜਿਹਾ, ਠੀਕ ਹੈ। ਇਹ ਫਿਰ ਤੋਂ ਗ੍ਰੇ ਕਲਰ ਆ ਗਿਆ, ਦੋਨਾਂ ਦਾ ਫਰਕ ਹੈ ਕਲਰਾਂ ਦਾ, ਮਤਲਬ 19-20 ਦਾ ਫਰਕ ਹੈ ਇਹਦੇ ਵਿੱਚ। ਚਾਰ ਕਲਰ ਨੇ, ਥੋੜਾ ਥੋੜਾ ਫਰਕ ਹੈ ਬਸ। ਇਹ ਥੋੜਾ ਪਿਸਤਾ ਜਿਹੀ ਟੋਨ ਤੇ ਆ ਜਾਂਦਾ ਹੈ। ਚਾਰੋਂ ਹੀ ਕਲਰ ਸੋਹਣੇ ਆ। ਨੈਕਸਟ ਬਿਲਕੁਲ ਬਰੀਕ ਪ੍ਰਿੰਟ ਦਾ ਸੂਟ, ਬਹੁਤ ਸੋਹਣਾ ਪ੍ਰਿੰਟ ਆ। ਬਹੁਤ ਬਰੀਕ ਪ੍ਰਿੰਟ ਦਾ ਬਹੁਤ ਸੋਹਣਾ ਜਿਹਾ ਸੂਟ ਹੈ। ਠੀਕ ਹੈ ਜੀ, ਕਲਰ ਮੈਰੂਨ ਆ ਤੇ ਇੱਕ ਆ ਜਾਏਗਾ ਗ੍ਰੀਨ, ਇਹ ਆ ਜਾਏਗਾ ਜੀ ਨੇਵੀ ਬਲੂ, ਬਲੈਕ ਬਲੂ ਜਿਹਾ ਕਲਰ ਹੈ ਇਹ, ਠੀਕ ਹੈ। 10-10 ਮੀਟਰ ਦੇ ਥਾਨ ਨੇ ਇਹ ਸਾਰੇ, ਮੇਰੇ ਕੋਲ ਦੋ ਦੋ ਸੂਟ ਹੈਗੇ ਇਹਨਾਂ ਦੇ ਵਿੱਚ। ਇਹ ਆ ਜਾਂਦਾ ਥੋੜਾ ਕਾਫੀ ਜਿਹਾ ਸ਼ੇਡ। ਕੋਈ ਮਰਜ਼ੀ ਪ੍ਰਿੰਟ ਦੇ ਤੁਸੀਂ ਦੋ ਸੂਟ ਲੈ ਸਕਦੇ ਹੋ ਅੱਜ ਦੀ ਵੀਡੀਓ ਦੇ ਵਿੱਚੋਂ ਤੇ ਪ੍ਰਾਈਸ ਰਹੂਗਾ ਜੀ 1500, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਡਿਜ਼ਾਈਨ ਦੇਖੋ ਬਹੁਤ ਪਿਆਰਾ, ਪ੍ਰਿੰਟ ਬਹੁਤ ਸੋਹਣੇ ਆ ਸਾਰੇ, ਚੁਣ ਚੁਣ ਕੇ ਲੈ ਕੇ ਆਈ ਹਾਂ ਪ੍ਰਿੰਟ ਅੱਜ, ਕਿਉਂਕਿ ਸਿੰਗਲ ਸੂਟ ਦੇਣਾ ਨਹੀਂ ਹੈਗਾ, ਦੋ ਸੂਟ ਦੇਣੇ ਆ ਜੀ ਸਾਰਿਆਂ ਨੂੰ, ਜਿਹੜੇ ਮਰਜ਼ੀ ਲੈ ਸਕਦੇ ਹੋ। ਇਹਦੇ ਵਿੱਚ ਕਲਰ ਤੁਹਾਨੂੰ ਥੋੜਾ ਥੋੜਾ ਫਰਕ ਮਿਲੇਗਾ। ਕੋਈ ਵਾਈਨ ਸ਼ੇਡ ਆ, ਇਹ ਵਾਲਾ ਜਿੱਦਾਂ ਵਾਈਨ ਆ ਗਿਆ, ਇਹ ਗ੍ਰੀਨ ਜਿਹੀ ਟੋਨ ਤੇ ਆ ਗਿਆ, ਠੀਕ ਹੈ। ਇਹ ਨੀਚੇ ਵਾਲਾ ਪੀਕੌਕ ਜਿਹੀ ਟੋਨ ਤੇ ਆ ਗਿਆ, ਇਹ ਬਲੂ ਪੀਕੌਕ ਹੁੰਦਾ ਜਿਹੜਾ, ਉਹ ਵਾਲਾ ਕਲਰ ਆ ਗਿਆ। ਹਲਕਾ ਹਲਕਾ ਜਿਹਾ ਫਰਕ ਆ। ਇਹ ਵੀ ਆ ਗਿਆ ਜੀ ਪ੍ਰਿੰਟ ਆਪਣੇ ਦਾਦੀਆਂ ਨਾਨੀਆਂ ਵਾਲੇ, ਬਹੁਤ ਸੋਹਣਾ ਸੂਟ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਰੀਕ ਪ੍ਰਿੰਟ ਬਿਲਕੁਲ।
ਕਲਰ ਆਪਸ਼ਨ ਵੀ ਬਹੁਤ ਸੋਹਣੀ ਸੋਹਣੀ ਆ। ਸ਼ਾਲ ਤੁਹਾਡੇ ਕੋਲ ਹੋਣਗੇ ਹੀ, ਕੋਈ ਵੀ ਸ਼ਾਲ ਤੁਸੀਂ ਇਹਨਾਂ ਨਾਲ ਲੈ ਸਕਦੇ ਹੋ। ਦੁਪੱਟਾ ਲੈਣੇ ਆ ਤਾਂ ਦੁਪੱਟੇ ਵੀ ਵਿਦਆਊਟ ਦੁਪੱਟਾ ਇਹ ਤੁਸੀਂ ਦੇਖ ਲਿਓ ਕਿਹੜਾ ਤੁਹਾਡੇ ਕੋਲ ਮੈਚ ਹੁੰਦਾ, ਫਿਰ ਉੱਦਾਂ ਦੀ ਤੁਸੀਂ ਸੂਟ ਲੈ ਸਕਦੇ ਹੋ। ਨੈਕਸਟ ਪ੍ਰਿੰਟ ਦੇਖੋ ਕਿੰਨਾ ਪਿਆਰਾ। 5 ਮੀਟਰ ਤੋਂ ਘੱਟ ਕੋਈ ਵੀ ਨਹੀਂ ਹੈਗਾ। ਇਹ ਦੇਖੋ 10 ਮੀਟਰ ਦਾ ਥਾਨ ਹੈ, ਠੀਕ ਹੈ। 10 ਮੀਟਰ ਤੋਂ ਇਹ 5-6 ਇੰਚ ਜ਼ਿਆਦਾ ਹੀ ਹੈ ਕੱਪੜਾ, ਤਾਂ ਅਸੀਂ ਇਹਨੂੰ ਗੱਬੇ ਤੋਂ ਪਾਰਟ ਕਰ ਦਿੰਦੇ ਹਾਂ ਜੀ ਸਾਰਾ ਹੀ। ਤੁਹਾਨੂੰ 5 ਮੀਟਰ ਤੋਂ ਘੱਟ ਨਹੀਂ ਮਿਲੇਗਾ ਕੋਈ ਵੀ ਸੂਟ, ਵੱਧ ਹੀ ਮਿਲੇਗਾ 3-4 ਇੰਚ। ਇਹ ਹੈਗਾ ਕਾਫੀ ਕਲਰ ਇਸ ਪ੍ਰਿੰਟ ਦੇ ਵਿੱਚ, ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਗ੍ਰੀਨ ਕਲਰ ਦਾ ਸੂਟ ਸੇਮ ਪ੍ਰਿੰਟ 'ਚ। ਇੱਕ ਮਿਲ ਜਾਏਗਾ ਤੁਹਾਨੂੰ ਇਹ ਮੈਰੂਨ ਵਾਈਨ ਜਿਹਾ ਸ਼ੇਡ ਆ। ਇਹ ਵੀ ਕਲਰ ਪ੍ਰਿੰਟ ਬਹੁਤ ਸੋਹਣਾ ਹੈ। ਇਹ ਹੈਗਾ ਪੀਕੌਕ ਜਿਹਾ ਪ੍ਰਿੰਟ, ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਚੈੱਕ ਦੇ ਉੱਪਰ, ਵਿਦਆਊਟ ਬੂਰ ਆਣੇ ਵਾਲਾ ਸਟੱਫ ਹੈ। ਇਸ ਬੂਰ ਨੂੰ, ਸੌਰੀ, ਇਸ ਸੂਟ ਨੂੰ ਤੁਸੀਂ ਜਿੱਦਾਂ ਮਰਜ਼ੀ ਪਾ ਲਓ, ਇਸ ਤੇ ਬੂਰ ਨਹੀਂ ਆਏਗਾ ਬਿਲਕੁਲ ਵੀ। ਕੋਟੀਆਂ, ਸਵੈਟਰ ਜਿੱਦਾਂ ਮਰਜ਼ੀ ਪਾਈ ਜਾਓ। ਇਹ ਹੈਗਾ ਜੀ ਬਲੂ ਕਲਰ ਦਾ, ਨੇਵੀ ਬਲੂ ਨੀਚੇ ਵਾਲਾ ਤੇ ਗ੍ਰੀਨ ਕਲਰ ਦਾ, ਬਹੁਤ ਸੋਹਣੇ ਚੈੱਕ ਹੈ। ਇੱਕ ਚੈੱਕ ਹੈਗਾ ਇਹਦੇ ਵਿੱਚ ਬਲੈਕ ਕਲਰ ਦਾ ਤੇ ਇੱਕ ਆ ਜਾਏਗਾ ਜੀ ਰੈੱਡ ਕਲਰ ਦਾ। ਤੁਸੀਂ ਕੋਈ ਵੀ ਦੋ ਸੂਟ ਲੈ ਸਕਦੇ ਹੋ। ਕਾਫੀ ਸਾਰੀ ਡਿਮਾਂਡ ਆਉਣ ਵਾਲੀ ਹੈ ਇਹਨਾਂ ਸੂਟਾਂ ਦੀ। ਤੁਸੀਂ ਦੋ ਸੂਟਾਂ ਤੋਂ ਜ਼ਿਆਦਾ ਇਹਨਾਂ ਦੀਆਂ ਵੀਡੀਓ ਮਤਲਬ ਫੋਟੋਜ਼ ਲੈ ਲਿਓ, ਕਿਉਂਕਿ ਫਿਰ ਕਈ ਵਾਰੀ ਮਿਲਦੇ ਨਹੀਂ ਹੈਗੇ ਸੇਮ ਸੂਟ, ਨਾਲ ਦੀ ਨਾਲ ਸਟਾਕ ਕਲੀਅਰ ਹੋ ਜਾਂਦਾ ਜਦੋਂ ਇਦਾਂ ਦੀ ਵੀਡੀਓ ਆਉਂਦੀ ਆ। ਇਹ ਨੈਕਸਟ ਪ੍ਰਿੰਟ ਆ ਗਿਆ ਜੀ। ਪ੍ਰਿੰਟ ਕੋਈ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਹੋਵੇ। ਗ੍ਰੇ ਕਲਰ, ਮਸਟਰਡ ਜਿਹਾ ਸ਼ੇਡ ਆ ਨੀਚੇ, ਤੇ ਇੱਕ ਹੈਗਾ ਜੀ ਇਹ ਪਰਪਲ ਜਿਹਾ ਕਲਰ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਾਫੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਹੈ ਤੇ ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ, ਵਿਦਆਊਟ ਬੂਰ ਆਣੇ ਵਾਲਾ ਸਾਰਾ ਸਟੱਫ ਹੈ ਇਹ। ਸਿੰਗਲ ਸੂਟ ਅੱਜ ਦੀ ਵੀਡੀਓ 'ਚ ਅਸੀਂ ਨਹੀਂ ਦਵਾਂਗੇ ਜੀ। ਜਿਨ੍ਹਾਂ ਨੇ ਵੀ ਸੂਟ ਲੈਣੇ ਆ, ਦੋ ਸੂਟ ਨੇ ਤੇ 1500 ਦੇ ਦੋ ਸੂਟ ਰਹਿਣਗੇ। ਤੇ ਜਲਦੀ ਜਲਦੀ ਕਰਾ ਦਿਓ ਜੀ ਬੁਕਿੰਗ ਇਹਨਾਂ ਦੀ। ਤੇ ਵੀਡੀਓ ਦੇਖਣ ਲਈ thank you. Channel ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.